ਕਹਿੰਦਾ ਵੀ ਮਾਂ ਕਾ ਦੁੱਧ ਪੀਆ ਹੈ ਤੋ ਆ ਮੈਂ ਇਹੀ ਖੜਾ ਹੂੰ ਉਹ ਆ ਇਧਰ ਆ ਇਹ ਕਰ ਮੈਂ ਖਾਣਾ ਕਰ ਲੂੰਗਾ ਤੂੰ ਇਧਰ ਜਿਵੇਂ ਬੋਲਦਾ ਤੇ ਮੈਂ ਪਟਿਆਲੇ ਸੀਗਾ ਮੈਂ ਕਿਹਾ ਕੋਈ ਨਹੀਂ ਵੀ ਧਨਵਾ ਕਾਲਪੁਰ ਕਬਾਇ ਕੁਰ ਜਾਣਦਾ ਇਹ ਬੁੱਤ ਕਿਨੇ ਪਿੱਤਾ ਚਲੋ ਜਿੱਥੇ ਇਹਨੇ ਫੋਨਦਨ ਕੈਂਪਰ ਉੱਥੋਂ ਭੱਜਿਆ ਹੈ ਤੋ ਭੱਜ ਕੇ ਇੱਥੇ ਆ ਗਿਆ ਫਿਰ ਇਹਨੇ ਫੋਨ ਲਾਇਆ ਮੈਨੂੰ ਆਪ ਹੀ ਰਿਕਾਰਡਿੰਗ ਤੁਸੀਂ ਇਹ ਚੈੱਕ ਕਰ ਲਿਓ ਵੀ ਮੈਂ ਕੀਤਾ ਕਿਦਾ ਆਇਆ ਕਹਿੰਦਾ ਮੈਂ ਯਾ ਇੱਥੇ ਫਿਰ ਜਿਹਦੇ ਘਰ ਆਇਆ ਸੀ ਹੰਗਰੀ ਬਾਈਟ ਕਰਕੇ ਬੰਦਾ ਉਹਨੇ ਵੀ ਮਾਹੌਲ ਖਰਾਬ ਕੀਤਾ ਤੇ ਉਹ ਕਹਿੰਦਾ ਵੀ ਸਾਡੇ ਘਰ ਆ ਇੱਥੇ ਆ ਜਾ ਤੂੰ ਉਹਨੇ ਵੀ ਇਹ ਕਿਹਾ ਸਾਡੇ ਘਰ ਤੋਂ ਦੀ ਕਿਤੇ ਨਹੀਂ ਕਦੇ ਕਿਤੇ ਉਹੀ ਬੋਲੀ ਜਾਂਦੇ ਆ ਅਸੀਂ ਵੀ ਸਾਡੀਆਂ ਫੌਜਾਂ ਤਿਆਰ ਬਰ ਤਿਆਰ ਹੋ ਕੇ ਅਸੀਂ ਇੱਥੇ ਆ ਗਏ ਤੇ ਜਦੋਂ ਇੱਥੇ ਆਏ ਅਸੀਂ ਘਰ ਨਹੀਂ ਬੜੇ ਕਿਉਂਕਿ ਸਾਨੂੰ ਪਤਾ ਸਾਡਾ ਮਾਰਕੀਟ ੱਕ ਲਉਣੀ ਆ ਇੱਥੇ ਬੱਚੇ ਸੀਗੇ ਬਜ਼ੁਰਗ ਸੀਗੇ ਚਲੋ ਐਵੇਂ ਨੁਕਸਾਨ ਹੋ ਜਾਂਦਾ ਇਹ ਉੱਪਰ ਖੜਿਆ ਉੱਪਰ ਟਾਟਾ ਚਲਾਈਆਂ ਨੇ ਜਿਹੜਾ ਗੱਡੀ ਛੱਡ ਕੇ ਤੈ ਤੋਂ ਭੱਜ ਗਿਆ ਅੰਦਾ ਟੱਪ ਕੇ ਪਿੱਛੋਂ ਸਾਨੂੰ ਹੀ ਪਾ ਲਗਾਈ ਤੇ ਸਾਹਮਣੇ ਖੜਿਆ ਵਾਜਾ ਮਾਰਦੇ ਰਿਹਾ ਤੇ ਕੰਦਾ ਟੱਪ ਕੇ ਅੱਡੀਆਂ ਨੂੰ ਜਿਵੇਂ ਥੁੱਕ ਲਾ ਕੇ ਬੰਦੇ ਭੱਜਦੇ ਨੇ ਇਹ ਉਦਾਂ ਉੱਥੋਂ ਭੱਜ ਗਿਆ ਗੱਡੀ ਇੱਥੇ ਖੜੀ ਹੋਈ ਆ ਪ੍ਰਸ਼ਾਸਨ ਆ ਗਿਆ ਪ੍ਰਸ਼ ਨੇ ਸਾਰੇ ਪ੍ਰੂਫ ਅਸੀਂ ਪ੍ਰਸ਼ਾਸਨ ਨੂੰ ਦੇਵਾਂਗੇ ਰਿਕਾਰਡਿੰਗ ਆ ਪ੍ਰਸ਼ਾਸਨ ਨੂੰ ਦੇਵਾਂਗੇ ਬੰਦੀ ਕਾਰਵਾਈ ਜਿਹੜੀ ਆ ਵੀ ਭੌਲ ਇਹਨੇ ਸਾਨੂੰ ਲਲਕਾਰਿਆ ਇਹ ਲਲਕਾਰਾਂ ਹੀ ਫਿਰ ਤੇ ਖੜਦਾ ਜਾਂ ਡੈਸੂਰਾਂ ਸੀ ਖੜਦਾ ਫਿਰ ਅਸੀਂ ਦੇ ਇੱਥੇ ਆ ਤੁਹਾਡੇ ਸਾਹਮਣੇ ਖੜੇ ਆ ਸਾਡੇ ਸਾਰੇ ਹੁਣ ਤੱਕ ਖੜੇ ਆ ਇੱਥੋਂ ਇਹ ਆਪਣੀ ਗੱਡੀ ਛੱਡ ਕੇ ਇੱਥੋਂ ਇਹ ਫਰਾਰ ਹੋ ਗਿਆ ਨਾਲ ਇਹ ਇੱਕ ਹੋਰ ਸਿੰਘ ਸੀਗਾ ਨਾਲ ਇਹ ਹੰਗਰੀ ਬਾਈਟ ਵਾਲਾ ਬੰਦਾ ਇਹਦੇ ਨਾਲ ਲੜਿਆ ਹੋਇਆ ਤੇ ਸੁਮਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਸੀ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਕਹਿੰਦਾ ਵੀ ਮਾਂ ਕਾ ਦੁੱਧ ਪੀਆ ਤੋ ਆ ਮੈਂ ਯਹੀ ਖੜਾ ਹੂੰ ਵਾ ਆ ਇਧਰ ਆ ਇਹ ਕਰ ਮੈਂ ਤਾਣਾ ਕਰ ਲੂੰਗਾ ਤੂੰ ਇਧਰ ਜਿਵੇਂ ਬੋਲਦਾ ਮੈਂ ਪਟਿਆਲੇ ਸੀਗਾ ਮੈਂ ਕਿਹਾ ਕੋਈ ਨਹੀਂ ਵੀ ਧੌਣਵਾ ਕਾਲਪੁਰ ਕਬਾਇਕੁਰ ਜਾਣਦਾ ਪੁੱਤ ਕਿਨੇ ਬਿੱਤਾ ਚਲੋ ਜਿੱਥੇ ਇਹਨੇ ਫੋਨ ਨਾਲ ਕੈਂਪਰ ਉੱਥੋਂ ਭੱਜਿਆ ਹੈ ਤਾਂ ਭੱਜ ਕੇ ਇੱਥੇ ਆ ਗਿਆ ਫਿਰ ਇਹਨੇ ਫੋਨ ਲਾਇਆ ਮੈਨੂੰ ਆਪ ਹੀ ਰਿਕਾਰਡਿੰਗ ਤੁਸੀਂ ਇਹ ਚੈੱਕ ਕਰ ਲਿਓ ਵੀ ਮੈਂ ਕੀਤਾ ਕਿਹਦਾ ਆਇਆ ਕਹਿੰਦਾ ਮੈਂ ਜਾਂ ਇੱਥੇ ਫਿਰ ਜਿਹਦੇ ਘਰ ਆਇਆ ਸੀ ਹੰਗਰੀ ਬਾਈਟ ਕਰਕੇ ਬੰਦਾ ਉਹਨੇ ਵੀ ਮਾਹੌਲ ਖਰਾਬ ਕੀਤਾ ਤੇ ਉਹ ਕਹਿੰਦਾ ਵੀ ਸਾਡੇ ਘਰ ਆ ਇੱਥੇ ਆ ਜਾ ਤੂੰ ਉਹਨੇ ਵੀ ਇਹ ਕਹਿੰਦਾ ਸਾਡੇ ਘਰ ਤੋਂ ਆ ਜਾ ਇਹਨਾਂ ਦਾ ਵਹਿਮ ਸੀ ਕਿ ਕਿਤੇ ਅਸੀਂ ਕਦੇ ਕਿਤੇ ਉਹੀ ਬੋਲੀ ਜਾਂਦੇ ਆ ਅਸੀਂ ਵੀ ਸਾਡੀਆਂ ਫੌਜਾਂ ਤਿਆਰ ਬਰ ਤਿਆਰ ਹੋ ਕੇ ਅਸੀਂ ਇੱਥੇ ਆ ਗਏ ਤੇ ਜ ਅਜੀ ਘਰ ਨਹੀਂ ਬੜੇ ਕਿਉਂਕਿ ਸਾਨੂੰ ਪਤਾ ਸਾਡਾ ਮਾਰਕੀਟ ੱਕ ਲਉਣੀ ਆ ਇੱਥੇ ਬੱਚੇ ਸੀਗੇ ਬਜ਼ੁਰਗ ਸੀਗੇ ਚਲੋ ਐਵੇਂ ਨੁਕਸਾਨ ਹੋ ਜਾਂਦਾ ਇਹ ਉੱਪਰ ਖੜਿਆ ਉੱਪਰ ਟਾਟਾ ਚਲਾਈਆਂ ਨੇ ਜਿਹੜਾ ਗੱਡੀ ਛੱਡ ਕੇ ਤਿੱਥੋਂ ਭੱਜ ਗਿਆ ਅੰਦਾ ਟੱਪ ਕੇ ਪਿੱਛੋਂ ਸਾਨੂੰ ਹੀ ਪਾ ਲਗਾਈ ਤੇ ਸਾਹਮਣੇ ਖੜਿਆ ਵਾਜਾ ਮਾਰਦੇ ਰਿਹਾ ਤੇ ਕੰਦਾ ਟੱਪ ਕੇ ਅੱਡੀਆਂ ਨੂੰ ਜਿਵੇਂ ਥੁੱਕ ਲਾ ਕੇ ਬੰਦੇ ਭੱਜਦੇ ਨੇ ਇਹ ਉਦਾਂ ਉੱਥੋਂ ਭੱਜ ਗਿਆ ਗੱਡੀ ਇੱਥੇ ਖੜੀ ਹੋਈ ਆ ਪ੍ਰਸ਼ਾਸਨ ਆ ਗਿਆ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕੀਤੀ ਆ ਵੀ ਸਾਰੇ ਪ੍ਰੂਫ ਅਸੀਂ ਪ੍ਰਸ਼ਾਸਨ ਨੂੰ ਦੇਵਾਂਗੇ ਰਿਕਾਰਡਿੰਗ ਆ ਪ੍ਰਸ਼ਾਸਨ ਨੂੰ ਦੇਵਾਂਗੇ ਮੰਨਦੀ ਕਾਰਵਾਈ ਜਿਹੜੀ ਯਾ ਡੈਸੂਰਾਂ ਸੀ ਖੜਦਾ ਫਿਰ ਅਸੀਂ ਇੱਥੇ ਆਏ ਤੁਹਾਡੇ ਸਾਹਮਣੇ ਖੜੇ ਆ ਸਾਡੇ ਸਾਰੇ ਹੁਣ ਤੱਕ ਖੜੇ ਆ ਇੱਥੋਂ ਇਹ ਆਪਣੀ ਗੱਡੀ ਛੱਡ ਕੇ ਇੱਥੋਂ ਇਹ ਫਰਾਰ ਹੋ ਗਿਆ ਨਾਲ ਇਹ ਦੀ ਇੱਕ ਹੋਰ ਸਿੰਘ ਸੀਗਾ ਨਾਲ ਇਹ ਹੰਗਰੀ ਬਾਈਟ ਵਾਲਾ ਬੰਦਾ ਇਹਦੇ ਨਾਲ ਲੜਿਆ ਹੋਇਆ ਤੇ ਸੁਮਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਸੀ ਪ੍ਰਸ਼ਾਸਨ ਨੂੰ ਬੇਨਤੀ ਕਰਾਂਗੇ ਕਹਿੰਦਾ ਵੀ ਮਾਂ ਕਾ ਦੁੱਧ ਪੀਆ ਹੈ ਤੋ ਆ ਮੈਂ ਇਹੀ ਖੜਾ ਹੂੰ ਵਾ ਆ ਇਧਰ ਆ ਇਹ ਕਰ ਮੈਂ ਤਾਣਾ ਕਰ ਲੂੰਗਾ ਤੂੰ ਇਧਰ ਆ ਜਿਵੇਂ ਬੋਲਦਾ ਤੇ ਮੈਂ ਪਟਿਆਲੇ ਸੀਗਾ ਮੈਂ ਕਿਹਾ ਕੋਈ ਨਹੀਂ ਵੀ ਇਹ ਧਨਵਾ ਕਾਲਪੁਰ ਕਬਾਈਪੁਰ ਜਾਣਦਾ ਹੈ ਕਿ ਬੁੱਤ ਕਿਨੇ ਬਿੱਤਾ ਚਲੋ ਜਿੱਥੇ ਇਹਨੇ ਫੋਨ ਨਾਲ ਕੈਮਰੇ ਉੱਥੋਂ ਭ ਉਹ ਭੱਜ ਕੇ ਇੱਥੇ ਆ ਗਿਆ ਫਿਰ ਇਹਨੇ ਫੋਨ ਲਾਇਆ ਮੈਨੂੰ ਆਪ ਹੀ ਰਿਕਾਰਡਿੰਗ ਤੁਸੀਂ ਇਹ ਚੈੱਕ ਕਰ ਲਿਓ ਵੀ ਮੈਂ ਕੀਤਾ ਕਿਹਦਾ ਆਇਆ ਕਹਿੰਦਾ ਮੈਂ ਯਾ ਇੱਥੇ ਫਿਰ ਜਿਹਦੇ ਘਰ ਆਇਆ ਸੀ ਹੰਗਰੀ ਬਾਈਟ ਕਰਕੇ ਬੰਦਾ ਉਹਨੇ ਵੀ ਮਾਹੌਲ ਖਰਾਬ ਕੀਤਾ ਤੇ ਉਹ ਕਹਿੰਦਾ ਵੀ ਸਾਡੇ ਘਰ ਆ ਇੱਥੇ ਆ ਜਾ ਤੂੰ ਉਹਨੇ ਵੀ ਇਹ ਕਿਹਾ ਸਾਡੇ ਘਰ ਤੋਂ ਆ ਜਾ ਇਹਨਾਂ ਦਾ ਵਹਿਮ ਸੀ ਕਿ ਕਿਤੇ ਅਸੀਂ ਕਦੇ ਕਿਤੇ ਉਹੀ ਬੋਲੀ ਜਾਂਦੇ ਆ ਅਸੀਂ ਵੀ ਸਾਡੀਆਂ ਫੌਜਾਂ ਤਿਆਰ ਬਰ ਤਿਆਰ ਹੋ ਕੇ ਅਸੀਂ ਇੱਥੇ ਆ ਗਏ ਤੇ ਜਦੋਂ ਇੱਥੇ ਆਏ ਅਸੀਂ ਘਰ ਨਹੀਂ ਬੜੇ ਕਿਉਂਕਿ ਸਾਨੂੰ ਪਤਾ ਸਾਡਾ ਮਾਰਕੀਟ ੱਕ ਲਉਣੀ ਆ ਇੱਥੇ ਬੱਚੇ ਸੀਗੇ ਬਜ਼ੁਰਗ ਸੀਗੇ ਚਲੋ ਐਵੇਂ ਨੁਕਸਾਨ ਹੋ ਜਾਂ ਇਹਦਾ ਗੱਡੀ ਛੱਡ ਕੇ ਤੇਥੋਂ ਭੱਜ ਗਿਆ ਅੰਦਾ ਟੱਪ ਕੇ ਪਿੱਛੋਂ ਸਾਨੂੰ ਹੀ ਪਾ ਲਗਾਈ ਤੇ ਸਾਹਮਣੇ ਖੜੇ ਆਵਾਜ਼ਾਂ ਮਾਰਦੇ ਰਹੇ ਤੇ ਕੰਦਾ ਟੱਪ ਕੇ ਅੱਡੀਆਂ ਨੂੰ ਜਿਵੇਂ ਥੁੱਕ ਲਾ ਕੇ ਬੰਦੇ ਭੱਜਦੇ ਨੇ ਇਹ ਉਦਾਂ ਉਥੋਂ ਭੱਜ ਗਿਆ ਗੱਡੀ ਇੱਥੇ ਖੜੀ ਹੋਈ ਆ ਪ੍ਰਸ਼ਾਸਨ ਆ ਗਿਆ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕੀਤੀ ਆ ਵੀ ਸਾਰੇ ਪ੍ਰੂਫ ਅਸੀਂ ਪ੍ਰਸ਼ਾਸਨ ਨੂੰ ਦੇਵਾਂਗੇ ਰਿਕਾਰਡਿੰਗ ਆ ਪ੍ਰਸ਼ਾਸਨ ਨੂੰ ਦੇਵਾਂਗੇ ਬਣਦੀ ਕਾਰਵਾਈ ਜਿਹੜੀ ਆ ਵੀ ਭੌਲ ਇਹਨੇ ਸਾਨੂੰ ਲਲਕਾਰਿਆ ਇਹ ਲਲਕਾਰਾਂ ਹੀ ਫਿਰ ਤੇ ਖੜਦਾ ਜਾਂ ਡੇ ਸੂਰਵਾਂ ਸੀ ਖੜਦਾ ਫਿਰ ਅਸੀਂ ਤੇ ਇੱਥੇ ਆਏ ਤੁਹਾਡੇ ਸਾਹਮਣੇ ਖੜੇ ਆ ਸਾਡੇ ਸਾਰੇ ਹੁਣ ਤੱਕ ਖੜੇ ਆ ਇੱਥੋਂ ਇਹ ਆਪਣੀ ਗੱਡੀ ਛ ਇਥੋਂ ਇਹ ਫਰਾਰ ਹੋ ਗਿਆ ਨਾਲ ਇਹ ਇੱਕ ਹੋਰ ਸਿੰਘ ਸੀਗਾ ਨਾਲ ਇਹ ਹੰਗਰੀ ਬਾਈਟ ਵਾਲਾ ਬੰਦਾ ਇਹਦੇ ਨਾਲ ਲੜਿਆ ਹੋਇਆ ਤੇ ਸਭ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਸੀ ਪ੍ਰਸ਼ਾਸਨ ਨੂੰ ਬੇਨਤੀ ਕਰ